ਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਹੇਰ ਹੈ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਸਟੇਟ ਪ੍ਰੈਜ਼ੀਡੈਂਟ ਹੈ ਜੀ।
ਅੱਛਾ ਸਰ, ਅੱਜ ਕਿੰਨਾ ਦੀ ਡੈਥ ਹੋਈ ਹੈ ਤੇ ਕਿੰਨਾ ਵੱਲੋਂ ਅੱਜ ਮਦਦ ਕੀਤੀ ਗਈ ਹੈ ਜੀ?
ਅੱਜ ਨਕੋਦਰ ਕਸਬੇ ਦੇ ਨਾਲ ਸੰਬੰਧਿਤ ਹਰਦੀਪ ਸਿੰਘ ਸੀਗਾ, ਜਿਹੜਾ 2 ਸਾਲ ਪਹਿਲਾਂ ਦੁਬਈ ਗਿਆ ਸੀਗਾ। ਅੱਜ ਉਹਦੀ ਡੈੱਡ ਬੋਡੀ ਆ ਰਹੀ ਆ। ਪਤਾ ਲੱਗਾ ਸੀਗਾ ਵੀ 1 ਅਪ੍ਰੈਲ ਨੂੰ ਉਹਦੀ ਜਿਹੜੀ ਹੈ ਨਾ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀਗੀ। ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਸੀਗੇ, ਉਹਨਾਂ ਨੇ ਓਬਰਾਏ ਸਾਹਿਬ ਦੇ ਨਾਲ ਸੰਪਰਕ ਕੀਤਾ ਕਿ ਸਾਡੇ ਪਿੰਡ ਦੇ ਇਸ ਤਰ੍ਹਾਂ ਨੌਜਵਾਨ ਦੀ ਡੈਥ ਹੋ ਚੁੱਕੀ ਹੈ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਫਿਰ ਉਹਦੀ ਜਿਹੜੀ ਸੰਬੰਧਿਤ ਕਾਰਵਾਈ ਸੀ, ਸਾਡੇ ਜਿਹੜੇ ਇੱਥੋਂ ਦੇ ਨਿੱਜੀ ਸਕੱਤਰ ਨੇ ਓਬਰਾਏ ਸਾਹਿਬ ਦੇ, ਸਰਦਾਰ ਬਲਦੀਪ ਸਿੰਘ, ਉਹਨਾਂ ਨੇ ਫਿਰ ਉਹਦੇ ਜਿਹੜੇ ਵੀ ਪੇਪਰ ਕੰਪਲੀਟ ਕਰਨ ਵਾਲੇ ਸੀ, ਪੇਪਰ ਕੰਪਲੀਟ ਕੀਤੇ ਤੇ ਉਹਦੀ ਅੱਜ ਡੈੱਡ ਬੋਡੀ ਇੱਥੇ ਆ ਰਹੀ ਹੈ ਜੀ।
ਹਾਂਜੀ, ਪਰਿਵਾਰ ਦੀ ਕਿਸ ਤਰ੍ਹਾਂ ਸਹਾਇਤਾ ਕੀਤੀ ਜਾ ਰਹੀ ਹੈ ਜੀ?
ਪਰਿਵਾਰ ਦੀ ਪਤਾ ਲੱਗਾ ਸੀਗਾ ਕਿ ਇਸ ਨੌਜਵਾਨ ਨੂੰ ਉੱਥੇ ਕੋਈ ਵੀ ਕੰਮ ਨਹੀਂ ਸੀ ਮਿਲਿਆ। 2 ਸਾਲ ਦੇ ਵਿੱਚ ਇਹਦਾ ਮਾਲੀ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਸੀਗੀ। ਉਸੇ ਕਰਕੇ ਹੀ ਇਹਦੀ ਮੌਤ ਦਾ ਕਾਰਨ ਵੀ ਉਹੀ ਬਣਿਆ ਜੋ ਮਤਲਬ ਵੀ ਉਹਨੂੰ ਕੰਮਕਾਜ ਕੋਈ ਨਹੀਂ ਸੀ ਮਿਲਿਆ। ਫਿਰ ਪਿੰਡ ਦੇ ਸਰਪੰਚ ਆਏ ਸੀ ਮਿਸਟਰ ਲਾਲਚੰਦ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀ ਮਾਲੀ ਹਾਲਤ ਬਹੁਤ ਕਮਜ਼ੋਰ ਆ, ਇਹਦੇ ਦੋ ਬੱਚੇ ਨੇ ਛੋਟੇ ਛੋਟੇ ਇਹਦੇ ਬੱਚੇ ਨੇ ਜਿਹੜੇ ਇੱਕ 6ਵੀਂ ਕਲਾਸ ਤੇ ਇੱਕ ਸ਼ਾਇਦ ਤੀਸਰੀ ਕਲਾਸ ਦਾ ਵਿਦਿਆਰਥੀ ਆ। ਉਹ ਫਿਰ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਟਰਸਟ ਵੱਲੋਂ 2000 ਰੁਪਇਆ ਮਹੀਨਾਵਾਰ ਜਿਹੜੀ ਉਹ ਪੈਨਸ਼ਨ ਲਗਾਈ ਜਾ ਰਹੀ ਹੈ ਜੀ।
ਜੀ ਭਾਜੀ, ਕੀ ਨਾਂ ਜੀ ਤੁਹਾਡਾ?
ਲਾਲਚੰਦ ਲਾਲੀ ਜੀ, ਮੈਂ ਪਿੰਡ ਗਿੱਦੜ ਪਿੰਡੀ ਨਕੋਦਰ ਤੋਂ, ਐਜ਼ ਏ ਵਾਈਫ ਮੇਰੇ ਸਰਪੰਚ ਨੇ, ਮੈਂ ਵੀ ਸਮਾਜ ਸੇਵਕ ਹਾਂ।
ਅੱਛਾ ਜੀ, ਕੀ ਵਾਕਿਆ ਹੋਇਆ ਜੀ ਆਖਰ, ਕਿਹੜੇ ਮੁੰਡਾ ਜਿਹੜੇ ਕਿ ਨਾਮ ਜਿਹੜੀ ਦੁਬਈ ਜਾ ਕੇ ਡੈਥ ਹੋਈ?
ਇਹ ਸਾਡੇ ਜੀ ਮੇਰੇ ਪਿੰਡ ਤੋਂ ਹਰਦੀਪ ਸਿੰਘ ਜੀ, ਜੋ ਵਿਦੇਸ਼ ਗਿਆ ਸੀ ਦੁਬਈ ਵਿੱਚ 2 ਸਾਲ ਪਹਿਲਾਂ, ਉਹਦਾ ਦਿਲ ਦਾ ਦੌਰਾ ਪੈਣ ਕਰਕੇ ਉੱਥੇ ਡੈਥ ਹੋ ਗਈ।
ਤੇ ਉਹ ਡੈਥ ਜਦ ਹੋਈ ਹੈ ਜੀ ਤੇ ਉਹਨਾਂ ਦੀ ਬੋਡੀ ਜਿਹੜੀ ਮੰਗਾਈ, ਕਿਹਨਾਂ ਨੇ ਮੰਗਾਈ, ਆਖਿਰ ਕਿਸ ਤਰ੍ਹਾਂ ਇੱਥੇ ਤੱਕ ਪਹੁੰਚੀ ਹੈ ਜੀ?
ਸਰਦਾਰ ਓਬਰਾਏ ਸਿੰਘ ਜੀ, ਜੋ ਸਰਬੱਤ ਦਾ ਭਲਾ ਟਰਸਟ ਦੇ ਫਾਊਂਡਰ ਨੇ, ਉਹਨਾਂ ਦੇ ਯਤਨਾਂ ਸਦਕੇ ਹੀ ਅੱਜ ਸਾਨੂੰ ਆਪਣੇ ਭਤੀਜੇ ਦਾ, ਛੋਟੇ ਵੀਰ ਦਾ ਮੂੰਹ ਦੇਖਣ ਨੂੰ ਮਿਲਿਆ। ਉਹਨਾਂ ਕਰਕੇ ਹੀ ਸਾਡੀ ਬੋਡੀ ਜਿਹੜੀ ਅੱਜ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਅਸੀਂ ਰਿਸੀਵ ਕਰਨ ਆਏ ਹਾਂ। ਸਾਡੇ ਕੋਲ ਇੰਨੀ ਹਿੰਮਤ ਨਹੀਂ ਸੀਗੀ ਕਿ ਅਸੀਂ ਉਹਦੀ ਬੋਡੀ ਨੂੰ ਮੰਗਾ ਸਕੀਏ, ਅਤੇ ਸਾਡੇ ਕੁਛ ਛੋਟੇ ਵੀਰ ਜਿਹੜੇ ਉੱਥੇ ਹੈਗੇ ਉਹਨਾਂ ਕਰਕੇ ਅਤੇ ਮੇਰੇ ਬਲਦੀਪ ਭਾਜੀ ਅਤੇ ਇੱਧਰ ਮਨਪ੍ਰੀਤ ਭਾਜੀ ਅਤੇ ਓਬਰਾਏ ਸਾਹਿਬ ਜਿਹੜੇ ਫਾਊਂਡਰ ਨੇ, ਉਹਨਾਂ ਦੇ ਯਤਨਾਂ ਸਦਕਾ ਹੀ ਸਾਨੂੰ ਅੱਜ ਬੋਡੀ ਇੱਥੇ ਅੰਮ੍ਰਿਤਸਰ ਰਿਸੀਵ ਹੋ ਰਹੀ ਹੈ ਜੀ।
ਹਾਂਜੀ ਭਾਜੀ।
ਸਰਬੱਤ ਦਾ ਭਲਾ ਜੋ ਟੀਮ ਵਰਕ ਕਰ ਰਹੀ ਆ ਸਮਾਜ ਸੇਵਕ ਭਲਾਈ ਕੰਮਾਂ ਦੇ ਵਿੱਚ, ਉਹਨਾਂ ਦੇ ਸੰਪਰਕ ਨਾਲ ਸਾਨੂੰ ਅੱਜ ਇਹ ਵੀ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਗਰੀਬ ਪਰਿਵਾਰ ਆ, ਇਸ ਦਾ ਬੇਟੇ ਆ ਦੋ ਅਤੇ ਉਹਨਾਂ ਦੀ ਵਾਈਫ ਆ, ਉਹਨਾਂ ਨੂੰ ਸਾਰੀ ਉਮਰ ਵਾਸਤੇ ਜੋ ਪੈਨਸ਼ਨ ਆ ਉਹ ਉਹਨਾਂ ਨੇ ਉਹਨਾਂ ਸ਼ੁਰੂ ਕਰਨੀ ਹੈਗੀ ਆ। ਅਸੀਂ ਉਹਨਾਂ ਦੇ ਲਈ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਹਨਾਂ ਦੇ ਰਿਣੀ ਆ ਜੀ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੈ।